ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ, ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ। ਮੈਂ ਕਿਹਾ ਡੇਲੀ ਰੂਟੀਨ ਦੇ ਵਿੱਚ ਤੁਹਾਡੇ ਨਾਲ ਮੈਂ ਕਿਹਾ ਵੀਡੀਓ ਸ਼ੇਅਰ ਕਰਾਂਗੇ, ਜਿਸ ਤਰ੍ਹਾਂ ਹੀ ਆਪਾਂ ਕਰਦੇ ਹਾਂ, ਜੋ ਰੈਸਿਪੀ ਜਾਂ ਕੁਝ ਨਵੀਂ ਡਿਸ਼ ਬਣਾਵਾਂਗੇ, ਠੀਕ ਹੈ ਜੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਾਂਗੇ। ਬਹੁਤ ਸਾਰਾ ਪਿਆਰ ਦਿੰਦੇ ਹੋ, ਬਹੁਤ ਸਾਰਾ thank you ਤੁਹਾਡਾ। ਤੇ ਸਾਰਿਆਂ ਨੂੰ 15 ਅਗਸਤ ਦੀਆਂ ਮੁਬਾਰਕਾਂ ਜੀ। ਠੀਕ ਹੈ, 15 ਅਗਸਤ 1947, ਤੁਹਾਨੂੰ ਵੀ ਪਤਾ ਹੈ ਕਿ ਆਪਣਾ ਦੇਸ਼ ਆਜ਼ਾਦ ਹੋਇਆ ਸੀ, ਹੈ ਨਾ ਜੀ? ਤੇ ਬਾਕੀ ਬਣੇ ਰਹੋ ਜੀ, ਜੋ ਵੀ ਕਰਾਂਗੇ ਉਸੇ ਤਰ੍ਹਾਂ। ਮੈਂ ਕਿਹਾ ਚਲੋ ਡੇਲੀ ਰੂਟੀਨ 'ਚ ਆਪਣੇ ਕੰਮ ਜੋ ਜੋ ਕਰਦੇ ਆ ਉਹ ਵੀ ਸ਼ੇਅਰ ਕਰਾਂਗੇ ਤੇ ਕੁਝ ਨਵਾਂ ਬਣਾਵਾਂਗੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਤੇ ਲੋ ਜੀ, ਇੱਧਰ ਆਪਾਂ ਆਪਣੀ ਰਸੋਈ ਦੇ ਕੰਮਾਂ ਤੋਂ ਹੋ ਗਏ ਫ੍ਰੀ। ਮੈਂ ਕਿਹਾ ਚਲੋ ਝਾੜੂ ਪੋਚਾ ਕਰ ਲਾਂ ਪਹਿਲਾਂ, ਸਵੇਰ ਦੇ ਆਪਣੇ ਕੰਮ ਨਿਬੜ ਜਾਣ ਨਾ, ਫਿਰ ਟੈਨਸ਼ਨ ਨਹੀਂ ਹੁੰਦੀ। ਤੇ ਗਾਇਜ਼, ਅੱਜ ਬਣਾਵਾਂਗੇ ਆਪਾਂ ਰੰਗ ਬਿਰੰਗੇ ਚਾਵਲ ਬਣਾਉਂਦੇ ਹੁੰਦੇ ਆ ਨਾ, ਤੁਸੀਂ ਵੀ ਮੇਰੀ ਵੀਡੀਓ ਨੂੰ ਜ਼ਰੂਰ ਦੇਖਿਓ। ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਕਮੈਂਟ ਅੱਛੇ ਅੱਛੇ ਆਉਂਦੇ, ਬਹੁਤ ਸਾਰਾ ਸ਼ੁਕਰੀਆ, ਧੰਨਵਾਦ। ਕੈਲੀਫੋਰਨੀਆ ਤੋਂ ਸਿਸਟਰ ਦਾ ਕੱਲ੍ਹ ਹੀ ਕਮੈਂਟ ਆਇਆ ਤੇ ਮੈਨੂੰ ਹੋ ਰਿਹਾ ਸੀ, ਮੈਂ ਕਿਹਾ ਪਤਾ ਨਹੀਂ ਉਹਨਾਂ ਦੀ ਤਬੀਅਤ ਠੀਕ ਹੈ ਜਾਂ ਕਈ ਦਿਨਾਂ ਤੋਂ ਉਹਨਾਂ ਨੇ ਮੈਨੂੰ ਕਮੈਂਟ ਨਹੀਂ ਕੀਤਾ ਹੈਗਾ। ਬਹੁਤ ਸਾਰੀਆਂ ਭੈਣਾਂ ਜੋ ਮੈਨੂੰ ਹਰ ਜਗ੍ਹਾ ਤੋਂ ਕਮੈਂਟ ਕਰਦੀਆਂ, ਆਪਣਾ ਨਾਮ ਦੱਸਦੀਆਂ, ਬਹੁਤ ਸਾਰਾ ਤੁਹਾਡਾ ਧੰਨਵਾਦ। ਇੱਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ ਪਲੀਜ਼। ਤੁਹਾਨੂੰ ਮੈਂ ਹਰ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਹਾਂ, ਜਿਸ ਟਾਈਮ ਜਿਹੜੀਆਂ ਭੈਣਾਂ ਮੈਨੂੰ ਲਾਈਕ ਕਰਦੀਆਂ ਹੁੰਦੀਆਂ ਤੇ ਹਾਈਪ ਦਾ ਬਟਨ ਆਉਂਦਾ ਹੈ ਤੇ ਪਲੀਜ਼ ਮੈਨੂੰ ਪੁਆਇੰਟ ਵੀ ਦਿਆ ਕਰੋ, ਕਿਉਂਕਿ ਮੇਰੇ ਕੋਲ ਪੁਆਇੰਟ ਬਹੁਤ ਹੀ ਘੱਟ ਆਉਂਦੇ ਹੈ। ਤੇ ਤੁਹਾਡੀ ਕਿਰਪਾ ਸਦਕਾ ਜੇਕਰ ਮੈਨੂੰ ਪੁਆਇੰਟ ਮਿਲ ਜਾਣ, ਲਾਈਕ ਮਿਲ ਜਾਣ ਤੇ ਕਮੈਂਟ, ਮੈਨੂੰ ਬਹੁਤ ਅੱਛਾ ਲੱਗੇਗਾ। ਔਰ ਤੁਹਾਡਾ ਬਹੁਤ ਸਾਰਾ ਸ਼ੁਕਰੀਆ। ਤੇ ਲਓ ਜੀ, ਮੈਂ ਕਿਹਾ ਚਲੋ ਇੱਧਰ ਪਹਿਲਾਂ ਆਪਣੇ ਕੱਪੜਿਆਂ ਦਾ ਕੰਮ ਨਿਬੇੜ ਲਈਏ। ਮੈਂ ਮਸ਼ੀਨ ਤੁਹਾਨੂੰ ਪਤਾ ਹੁਣ ਅੰਦਰ ਰੱਖ ਲਈ ਸੀ। ਇਹ ਵਾਲਾ ਬਾਥਰੂਮ ਹੈ ਨਾ ਸਾਡਾ ਬਿਲਕੁਲ ਖਾਲੀ ਪਿਆ, ਇਹਦੇ 'ਚ ਕੁਝ ਵੀ ਨਹੀਂ ਹੈਗਾ। ਤੇ ਪੌੜੀਆਂ ਦੇ ਨੀਚੇ ਬਣਿਆ, ਬਸ ਵੈਸੇ ਹੀ ਬਣਾ ਕੇ ਰੱਖਿਆ ਹੋਇਆ ਸੀ। ਪਹਿਲਾਂ ਮੈਨੂੰ ਬੜੀਆਂ ਕਮੈਂਟ ਭੈਣਾਂ ਕਰਦੀਆਂ ਕਿ ਬਾਥਰੂਮ ਦੇ ਕੋਲ ਤੁਸੀਂ ਆਰਓ ਲਗਾਇਆ ਹੈ। ਨਹੀਂ ਨਹੀਂ, ਇਹ ਬਾਥਰੂਮ ਸਾਡਾ ਯੂਜ਼ ਨਹੀਂ ਹੁੰਦਾ ਜੀ, ਵੈਸੇ ਮਸ਼ੀਨ ਵਗੈਰਾ ਜਾਂ ਕੁਝ ਕੱਪੜੇ ਕੁੱਪੜੇ, ਜਿਵੇਂ ਆਪਾਂ ਕਈ ਵਾਰੀ ਟੋਕਰੀ ਵਗੈਰਾ ਨਾ ਮੈਂ ਰੱਖ ਕੇ ਗੰਦੇ ਕੱਪੜੇ ਇੱਧਰ ਇਕੱਠੇ ਕਰਕੇ ਰੱਖ ਦਿੰਦੀ ਹੁੰਦੀ ਹਾਂ, ਕਿਉਂਕਿ ਉਹ ਦੂਸਰਾ ਬਾਥਰੂਮ ਤੁਸੀਂ ਦੇਖਿਆ ਕਿ ਬਹੁਤ ਹੀ ਜ਼ਿਆਦਾ ਛੋਟਾ ਹੈ ਸਾਡਾ, ਇਸ ਕਰਕੇ। ਤੇ ਲਓ ਜੀ, ਉੱਧਰ ਲੱਗੀ ਸੀ ਸਾਡੀ ਮਸ਼ੀਨ। ਜਿਹੜੇ ਆਪਾਂ ਕਈ ਵਾਰੀ ਆਣੇ ਜਾਣੇ ਵਾਲੇ ਕੱਪੜੇ ਹੁੰਦੇ ਆ ਨਾ, ਤੁਸੀਂ ਵੀ ਜੇਕਰ ਧੋਨੇ ਆ, ਥੋੜਾ ਈਜ਼ੀ ਪਾ ਕੇ, ਥੋੜਾ ਸਰਫ ਨਾ, ਸੌਰੀ, ਈਜੀ ਤੇ ਸ਼ੈਂਪੂ ਪਾ ਕੇ ਆਪਣੇ ਕੱਪੜਿਆਂ ਨੂੰ ਧੋਇਆ ਕਰੋ। ਇਹਨਾਂ ਦੇ ਨਾਲ ਨਾ ਸਾਡੇ ਰੰਗ ਖਰਾਬ ਹੁੰਦੇ ਆ, ਨਾ ਰੰਗ ਚੜ੍ਹਦਾ ਹੈ ਕੱਪੜਿਆਂ ਨੂੰ, ਤੇ ਬਹੁਤ ਸਿੰਪਲ। ਤੇ ਪਿਓਰ ਦੀਆਂ ਚੁੰਨੀਆਂ ਜਿਹੜੀਆਂ ਹੁੰਦੀਆਂ ਨਾ, ਇਹਨਾਂ ਨੂੰ ਵੀ ਤੁਸੀਂ ਹਮੇਸ਼ਾ ਹੱਥਾਂ ਨਾਲ ਹੀ ਮਲ ਕੇ ਕੋਸ਼ਿਸ਼ ਕਰਿਆ ਕਰੋ। ਕਈ ਵਾਰੀ ਆਪਾਂ ਜਿੱਦਾਂ ਹੀ ਆਪਣੇ ਕੱਪੜਿਆਂ ਦੇ ਵਿੱਚ ਪਾਉਂਦੇ ਆ ਨਾ, ਮਸ਼ੀਨ ਦੇ ਵਿੱਚ ਪਾਉਂਦੇ ਆ, ਤੇ ਪਿਓਰ ਦੀਆਂ ਚੁੰਨੀਆਂ ਸਾਡੀਆਂ ਬਹੁਤ ਜਲਦੀ ਫਟ ਜਾਂਦੀਆਂ। ਇਸ ਕਰਕੇ ਸਾਨੂੰ ਇਹਨਾਂ ਦੀ ਨਾ ਕੇਅਰ ਕਰਨੀ ਚਾਹੀਦੀ ਹੈ, ਇਹ ਬਹੁਤ ਧਿਆਨ ਨਾਲ ਰੱਖਣੀਆਂ ਪੈਂਦੀਆਂ। ਅਸੀਂ ਤਾਂ ਇਦਾਂ ਹੀ ਆਪਣੇ ਕੱਪੜੇ ਜਿਹੜੇ ਹੁੰਦੇ ਆ ਨਾ, ਮਸ਼ੀਨ ਦੇ ਵਿੱਚ ਨਹੀਂ ਪਾਉਂਦੇ। ਆਉਣ ਜਾਣ ਵਾਲੇ ਕੱਪੜੇ ਹਮੇਸ਼ਾ ਮੈਂ ਹੱਥਾਂ ਦੇ ਨਾਲ ਹੀ ਮਲ ਕੇ ਧੋਂਦੀ ਹੁੰਦੀ ਆ। ਇਹਨਾਂ ਨੂੰ ਸੌਫਟ ਸੌਫਟ ਹੱਥਾਂ ਦੇ ਨਾਲ, ਜਿਵੇਂ ਇਹਨਾਂ ਦੇ ਪੌਂਚੇ ਮਲ ਲਏ, ਇਹਨਾਂ ਦੇ ਕਾਲਰ ਵਗੈਰਾ, ਠੀਕ ਹੈ ਜੀ। ਬਹੁਤ ਨਾ ਤਾਂ ਰੰਗ ਉਤਰਦਾ ਹੈ ਤੇ ਨਾਲੇ ਬਹੁਤ ਵਧੀਆ ਰਹਿੰਦੇ ਨੇ, ਫੇਡ ਵੀ ਨਹੀਂ ਹੁੰਦਾ ਹੈਗਾ। ਇਸ ਕਰਕੇ ਇਹ ਤਰੀਕੇ ਨਾਲ ਤੁਸੀਂ ਆਪਣੇ ਕੱਪੜਿਆਂ ਨੂੰ ਨਾ ਸ਼ੈਂਪੂ ਦੇ ਨਾਲ ਤੇ ਈਜ਼ੀ ਦੇ ਨਾਲ ਹੀ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਧੋਣ ਦੀ।
ਤੇ ਸੌਖੇ ਤੇ ਸਿੰਪਲ ਤਰੀਕੇ ਨਾਲ ਆਪਾਂ ਜਿੱਦਾਂ ਧੋਤੇ, ਆਪਾਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਤਾ। ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਾਂ ਕਿ ਮੈਂ ਜਿਹੜੇ ਆਉਣ ਜਾਣ ਵਾਲੇ ਆਪਣੇ ਕੱਪੜੇ ਹੁੰਦੇ ਹਮੇਸ਼ਾ ਇਸੇ ਤਰ੍ਹਾਂ ਹੀ ਧੋਂਦੇ ਹੁੰਦੇ ਆ, ਠੀਕ ਹੈ ਜੀ। ਬਾਕੀ ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਬਾਕੀ ਦੇਖਦੇ ਆ ਜੀ, ਹਾਲੇ ਰਸੋਈ ਦਾ ਬਹੁਤ ਸਾਰਾ ਕੰਮ ਪਿਆ ਹੋਇਆ, ਬਣੇ ਰਹੋ ਤੁਸੀਂ। ਤੇ ਲਓ ਜੀ, ਇੱਧਰ ਆਪਾਂ ਬਣਾਉਣ ਲੱਗੇ ਆਂ ਜੀ ਆਪਾਂ ਰੰਗ ਬਿਰੰਗੇ ਚਾਵਲ, ਠੀਕ ਹੈ ਜੀ। ਕਿਸ ਤਰ੍ਹਾਂ ਬਣਾਉਂਗੀ, ਆਹ ਦੇਖੋ ਜੀ। ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਸਿੰਪਲ ਚਾਵਲ ਜਿਹੜੇ ਹੁੰਦੇ ਆ ਨਾ, ਉਹ ਬਣਾ ਕੇ ਰੱਖ ਲਏ ਆ, ਠੀਕ ਹੈ ਜੀ, ਬਿਲਕੁਲ ਸਿੰਪਲ ਤੇ ਸੌਖੇ। ਇਹ ਦੋ ਕਲਰ ਦੇ ਬਣਾਣੇ ਨੇ ਮੈਂ, ਗ੍ਰੀਨ ਤੇ ਵਾਈਟ। ਇਹਨਾਂ ਨੂੰ ਮੈਂ ਬਿਲਕੁਲ ਨਾਰਮਲ ਜਿਵੇਂ ਚਾਵਲ ਬਣਾਉਂਦੇ ਆ, ਉਹ ਬਣਾ ਲਿਆ, ਠੀਕ ਹੈ ਜੀ, ਬਣਾ ਕੇ ਰੱਖ ਲਿਆ। ਹੁਣ ਆਪਾਂ ਬਣਾਵਾਂਗੇ ਜੀ ਇਹਦੇ 'ਚ ਨਾਲੇ ਮਿੱਠੇ, ਤੇ ਇਹ ਲਿਆ ਸੀਗਾ ਮੈਂ ਅਸੀਂ ਨਵਾਂ ਕੁੱਕਰ, ਮੈਂ ਕਿਹਾ ਚਲੋ ਨਾਲੇ ਕੁੱਕਰ ਦਾ ਵੀ ਮਹੂਰਤ ਹੋ ਜਾਏਗਾ, ਨਾਲੇ ਮਿੱਠੇ ਚਾਵਲ ਬਣਾਵਾਂਗੇ, ਠੀਕ ਹੈ ਜੀ। ਤੇ ਆਹ ਲਓ ਜੀ, ਇੱਧਰ ਆਪਾਂ ਹੁਣ ਕੁੱਕਰ ਧਰ ਲਿਆ, ਇੱਧਰ ਬਾਲ ਲਿਆ ਜੀ ਆਪਾਂ ਗੈਸ। ਮਿੱਠੇ ਚਾਵਲ ਆਪਾਂ ਕਿਸ ਤਰ੍ਹਾਂ ਬਣਾਉਂਦੇ ਹੁੰਦੇ ਆ, ਤੇ ਬਹੁਤ ਵਧੀਆ ਤੇ ਟੇਸਟੀ ਕਲਰਫੁਲ ਚਾਵਲ ਬਣਾਵਾਂਗੇ ਅੱਜ ਤਿੰਨ ਤਰ੍ਹਾਂ ਦੇ, ਠੀਕ ਹੈ ਜੀ। ਜਿਵੇਂ ਵੀ ਬਣਾਵਾਂਗੇ ਤੁਹਾਡੇ ਨਾਲ ਸੇਮ ਵੀਡੀਓ ਸ਼ੇਅਰ ਕਰਦੀ ਜਾਂਗੀ ਜੀ। ਕੁੱਕਰ ਆਪਾਂ ਬਾਲ ਲਿਆ, ਇੱਧਰ ਲੈ ਲਿਆ ਜੀ ਆਪਾਂ ਸਭ ਤੋਂ ਪਹਿਲਾਂ ਦੇਸੀ ਘਿਓ, ਠੀਕ ਹੈ ਜੀ। ਦੇਸੀ ਘਿਓ ਤੁਸੀਂ ਆਪਣੇ ਟੇਸਟ ਅਨੁਸਾਰ ਜਿੰਨਾ ਯੂਜ਼ ਕਰਨਾ ਓਨਾ ਵਰਤ ਸਕਦੇ ਹੋ, ਠੀਕ ਹੈ ਜੀ। ਕੁੱਕਰ ਸਾਡੇ ਦਾ ਪਾਣੀ ਸੁੱਕ ਜੇ, ਮੈਂ ਮਾਂਜਿਆ ਸੀ, ਕਿਉਂਕਿ ਨਵਾਂ ਕੁੱਕਰ ਕਿਸੇ ਕਿਸੇ ਦੇ ਹੱਥ ਲੱਗਦੇ ਆ, ਤੇ ਮਾਂਜ ਕੇ ਹੀ ਸ਼ੁਰੂਆਤ ਕਰਨੀ ਚਾਹੀਦੀ। ਵਧੀਆ ਤਰੀਕੇ ਨਾਲ ਆਪਾਂ ਇਹਨੂੰ ਸਾਫ਼ ਕਰ ਲਿਆ। ਤੇ ਸਭ ਤੋਂ ਪਹਿਲਾਂ ਹੁਣ ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਕੁਝ ਵੀ ਨਹੀਂ ਮਤਲਬ ਫਾਲਤੂ ਪਾਣਾ। ਬਹੁਤ ਵਧੀਆ ਤੇ ਟੇਸਟੀ ਚਾਵਲ ਬਣਨਗੇ। ਉਹਦੇ ਜੋ ਜੋ ਕੁਝ ਲਿਆ ਮੈਂ ਉਹ ਤੁਹਾਡੇ ਨਾਲ ਸੇਮ ਵੀਡੀਓ ਸ਼ੇਅਰ ਕਰਾਂਗੀ। ਆ ਲਓ ਜੀ, ਆਹ ਲਈ ਮੈਂ ਸਭ ਤੋਂ ਪਹਿਲਾਂ ਜੀ ਪਾਵਾਂਗੇ ਇਹਦੇ ਵਿੱਚ, ਗਰਮ ਹੋ ਜਾਵੇ ਸਾਡੀ ਘਿਓ, ਤੇ ਆਪਾਂ ਸਭ ਤੋਂ ਪਹਿਲਾਂ ਪਾ ਲੈਣੀ ਹੈ ਜੀ ਇਹਦੇ ਵਿੱਚ ਸੌਂਫ, ਠੀਕ ਹੈ ਜੀ। ਤੇ ਥੋੜਾ ਜਿਹਾ ਪਾ ਲੈਣਾ ਜੀ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ। ਆ ਦੇਖੋ ਜੀ, ਇਲਾਇਚੀ ਪਾਊਡਰ ਪਾ ਲੈਣਾ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੱਟਿਆ ਹੋਇਆ ਖੋਪਾ। ਜੇਕਰ ਤੁਸੀਂ ਕੋਈ ਨਹੀਂ ਖਾਣਾ ਪਸੰਦ ਕਰਦਾ ਤੇ ਉਹ ਇਹਨੂੰ ਕੱਦੂਕਸ ਕਰਕੇ ਵੀ ਪਾ ਸਕਦਾ, ਠੀਕ ਹੈ ਜੀ। ਤੇ ਇਹ ਪਾ ਲਏ ਜੀ ਆਪਾਂ ਬਦਾਮ ਤੇ ਕਾਜੂ। ਤੁਸੀਂ ਇਹਦੇ 'ਚ ਕਿਸ਼ਮਿਸ਼ ਜੋ ਤੁਹਾਡਾ ਮਨ ਕਰਦਾ ਪਾ ਸਕਦੇ ਹੋ, ਠੀਕ ਹੈ। ਆਹ ਦੇਖੋ ਜੀ, ਚਾਵਲਾਂ ਨੂੰ ਆਪਾਂ ਫੇਰ ਹੁਣ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਚੀਨੀ। ਚੀਨੀ ਪਾ ਦੇਣੀ ਹੈ। ਚੀਨੀ ਵਧੀਆ ਤਰੀਕੇ ਨਾਲ ਥੋੜੀ ਜਿਹੀ ਮੈਲਟ ਹੋ ਜੇ, ਠੀਕ ਹੈ ਜੀ, ਘੁਲ ਜੀ ਜਾਵੇ। ਤੇ ਆਹ ਦੇਖੋ ਜੀ, ਆਹ ਆਪਾਂ ਚਾਵਲ ਧੋਤੇ ਆ, ਜਿੰਨੇ ਚਾਵਲ ਲਏ ਆ ਇਸ ਤੋਂ ਥੋੜੇ ਜਿਹੇ ਜ਼ਿਆਦਾ ਪਾਣੀ ਪਾਣਾ ਇਹਦੇ 'ਚ। ਹਾਂਜੀ, ਚਾਵਲ ਆਪਾਂ ਪਹਿਲਾਂ ਧੋ ਕੇ ਰੱਖ ਲਏ ਸੀਗੇ। ਚਾਵਲ ਧੋ ਕੇ ਪਾਣੀ ਪਾ ਕੇ, ਜੇਕਰ ਤੁਹਾਡੀ ਇੱਕ ਕੌਲੀ 1.5 ਕਿਲੋ ਪਾਣੀ ਪਾਇਓ, ਸੌਰੀ, 1.5 ਕੌਲੀ ਤੁਸੀਂ ਪਾਣੀ ਦੀ ਪਾਣੀ ਹੈ, ਕਿਉਂਕਿ ਜਿਹੜੇ ਮਿੱਠੇ ਚਾਵਲ ਹੈ ਨਾ, ਇਹਨਾਂ ਵਿੱਚ ਥੋੜਾ ਪਾਣੀ ਕੁੱਕਰ ਦੇ ਵਿੱਚ ਜ਼ਿਆਦਾ ਲੱਗਦਾ, ਇਹ ਚੀਜ਼ ਦਾ ਧਿਆਨ ਰੱਖਿਓ, ਠੀਕ ਹੈ ਜੀ। ਲਓ ਜੀ, ਇਹਨਾਂ ਨੂੰ ਆਪਾਂ ਹੁਣ ਮਿਕਸ ਕਰ ਦੇਣਾ। ਲਓ ਜੀ, ਸਾਰਾ ਕੁਝ ਆਪਾਂ ਇਦਾਂ ਹੀ ਪਾ ਕੇ ਮਿਕਸ ਕਰ ਦੇਣਾ। ਹੁਣ ਆਪਾਂ ਕਰ ਦਾਂਗੇ ਜੀ ਇਹਦਾ ਕੁੱਕਰ ਦਾ ਢੱਕਣ ਬੰਦ। ਤੇ ਹੁਣ ਆਪਾਂ ਸਿਰਫ ਇੱਕ ਵਿਸਲ ਵੱਜ ਜੇਗੀ ਨਾ, ਆਪਾਂ ਦੋ ਵਿਸਲਾਂ ਵਜਵਾਉਣੀਆਂ ਨੇ, ਦੂਸਰੀ ਵਿਸਲ ਤੇ ਆਪਾਂ ਇਹਨੂੰ ਬੰਦ ਕਰ ਦੇਣਾ। ਤੇ ਲਓ ਜੀ, ਹੁਣ ਆਪਾਂ ਕੁੱਕਰ ਕਰਤਾ ਬੰਦ, ਬਿਲਕੁਲ ਤੇ ਸਿੰਪਲ ਸੌਖੇ ਤਰੀਕੇ ਨਾਲ।
ਕਲਰ ਰੈੱਡ। ਤੇ ਲਓ ਜੀ, ਇਹਦੇ 'ਚ ਹੁਣ ਆਪਾਂ ਥੋੜਾ ਜਿਹਾ ਪਹਿਲਾਂ, ਹੁਣ ਬਾਕੀ ਸਾਰਾ ਕੁਝ ਪਾ ਕੇ ਹੁਣ ਆਪਾਂ ਕਰਾਂਗੇ ਜੀ ਇਹਦੇ ਵਿੱਚ ਥੋੜਾ ਜਿਹਾ ਕਲਰ ਮਿਕਸ। ਆਂਦਾ ਜੀ ਅੱਜ ਕੱਲ ਮਿੱਠੇ ਵਾਲਾ ਕਲਰ, ਲੱਡੂਆਂ ਵਾਲਾ ਕਲਰ ਵੀ ਤੁਸੀਂ ਕਹਿ ਕੇ ਲੈ ਸਕਦੇ ਹੋ, ਠੀਕ ਹੈ। ਉਹਨੂੰ ਆਪਾਂ ਹਲਕਾ ਜਿਹਾ ਪਾਣੀ ਪਾ ਕੇ, ਤੇ ਲਓ ਜੀ, ਇਹਦੇ 'ਚ ਆਪਾਂ ਜਿਹੜਾ ਜਲੇਬੀਆਂ ਵਾਲਾ ਰੰਗ ਹੈ, ਤੁਸੀਂ ਉਹ ਵੀ ਆਂਦਾ, ਠੀਕ ਹੈ, ਉਹ ਵੀ ਘੋਲ ਸਕਦੇ ਹੋ। ਮਤਲਬ ਰੰਗ ਇਹਨੂੰ ਪਹਿਲਾਂ ਨਾ ਥੋੜਾ ਜਿਹਾ ਪਾਣੀ ਲੈ ਕੇ ਤੁਸੀਂ ਘੋਲ ਲੈਣਾ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦੇਣਾ। ਇਹਨੂੰ ਵਧੀਆ ਤਰੀਕੇ ਨਾਲ ਨਾ ਆਪਾਂ ਮਿਕਸ ਕਰ ਦਾਂਗੇ, ਠੀਕ ਹੈ ਜੀ। ਚਾਵਲਾਂ ਨੂੰ ਇਹਨਾਂ ਨੂੰ ਮਿਕਸ ਕਰ ਦੇਣਾ ਤੁਸੀਂ। ਲੱਡੂਆਂ ਵਾਲਾ ਰੰਗ ਕਹਿ ਕੇ ਤੁਸੀਂ ਉਹਦੇ ਜਿਹੜੇ ਕਰਿਆਨੇ ਵਾਲੇ ਆ ਨਾ, ਉਹਨਾਂ ਕੋਲੋਂ ਤੁਹਾਨੂੰ ਇਹ ਕਲਰ ਮਿਲ ਜਾਏਗਾ। ਲਓ ਜੀ, ਹੁਣ ਆਪਾਂ ਆਪਣਾ ਕੁੱਕਰ ਕਰ ਦਾਂਗੇ ਜੀ ਬੰਦ। ਹੁਣ ਆਪਾਂ ਇੱਕ ਵਿਸਲ ਆਣੇ ਤੱਕ ਇਹਦਾ ਕਰਦੇ ਹਾਂ ਜੀ ਇੰਤਜ਼ਾਰ। ਇਹਦੇ 'ਚ ਜਿਹੜੇ ਮਿੱਠੇ ਚਾਵਲਾਂ 'ਚ ਨੇ, ਇੱਕ ਵਿਸਲ ਪੂਰੀ ਲੱਗ ਜਵੇ, ਦੂਸਰੀ ਲੱਗਣ ਲੱਗੇ ਤੇ ਤਾਂ ਆਪਾਂ ਇਹਨੂੰ ਬੰਦ ਕਰ ਦੇਣਾ, ਠੀਕ ਹੈ ਜੀ। ਲਓ ਜੀ, ਤਦ ਤੱਕ ਆਪਾਂ ਆਪਣਾ ਸਾਂਭ ਲੈਂਦੇ ਹਾਂ ਜੀ ਖਲਾਰ। ਤੇ ਲਓ ਜੀ, ਹੁਣ ਆਪਣੀਆਂ ਦੂਸਰੀ ਸੀਟੀ ਆਪਾਂ ਕੰਪਲੀਟ ਨਹੀਂ ਹੋਣ ਦਿੱਤੀ, ਠੀਕ ਹੈ ਜੀ। ਆਪਾਂ ਹੁਣ ਦਿਖਾਉਂਦੇ ਆ ਤੁਹਾਨੂੰ। ਆ ਦੇਖੋ, ਥੋੜੀ ਜਿਹੀ ਭਾਪ ਸੀ ਇਹਦੇ ਵਿੱਚ। ਆ ਦੇਖੋ ਜੀ, ਬਣ ਕੇ ਹੋ ਗਏ ਚਾਵਲ ਤਿਆਰ, ਠੀਕ ਹੈ। ਹੁਣ ਆਪਾਂ ਹਲਕਾ ਹਲਕਾ ਆਪਾਂ ਪਹਿਲਾਂ ਸਾਈਡ ਤੋਂ, ਆ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਚਾਵਲਾਂ ਨੂੰ, ਆ ਦੇਖ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤੇ ਕਿੰਨੇ ਟੇਸਟੀ ਬਣਦੇ ਆ। ਬਹੁਤ ਖੁਸ਼ਬੂ ਆ ਰਹੀ ਇਹਨਾਂ ਦੇ ਵਿੱਚੋਂ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਦੂਜੇ ਕਲਰ ਵਾਲੇ ਚਾਵਲ ਬਣਾਉਂਦੇ ਆ। ਆ ਦੇਖ ਲਓ, ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਦਾਣਾ ਇਹ ਦੇਖ ਐਦਾਂ। ਬਸ ਇਹ ਹੈ ਜੀ, ਘਿਓ ਜਿੰਨਾ ਤੁਸੀਂ ਚਾਹੋ ਤੇ ਇਹਦੇ ਤੇ ਪਾ ਸਕਦੇ ਹੋ। ਹੁਣ ਆਪਾਂ ਬਣਾਵਾਂਗੇ ਜੀ ਦੂਸਰੇ ਕਲਰ ਦੇ ਚਾਵਲ, ਠੀਕ ਹੈ। ਸਿੰਪਲ ਚਾਵਲ ਆਪਾਂ ਬਣਾ ਲੈਣੇ ਆ ਬਿਲਕੁਲ ਪਹਿਲਾਂ। ਇੱਥੇ ਹੁਣ ਆਪਾਂ ਰੱਖਾਂ ਜੀ ਕੋਈ ਵੀ ਫਰਾਈ ਪੈਨ, ਕੁਝ ਵੀ ਤੁਸੀਂ ਰੱਖ ਸਕਦੇ ਹੋ। ਹਲਕਾ ਜਿਹਾ ਇਹਦੇ ਵਿੱਚ ਪਾ ਲੈਣਾ ਜੀ ਆਪਾਂ ਪਾਣੀ, ਠੀਕ ਹੈ। ਥੋੜਾ ਹੀ ਪਾਣਾ ਪਾਣੀ, ਕਿਉਂਕਿ ਆਪਾਂ ਆਪਣੇ ਚਾਵਲ ਬੋਇਲਡ ਕਰਕੇ ਰੱਖੇ ਹੋਏ ਆ। ਇਹਦੇ ਵਿੱਚ ਆਪਾਂ ਪਾ ਲੈਣੇ ਜੀ ਆਪਣੇ ਟੇਸਟ ਅਨੁਸਾਰ, ਜਿੰਨੇ ਤੁਸੀਂ ਚਾਵਲ ਚਾਹੁੰਦੇ ਹੋ, ਚੀਨੀ ਪਾ ਲੈਣੀ ਹੈ, ਠੀਕ ਹੈ। ਇਸੇ ਤਰ੍ਹਾਂ ਹੀ ਤੁਸੀਂ ਇਸੇ ਤਰ੍ਹਾਂ ਹੀ ਕਲਰਫੁਲ ਕੋਈ ਵੀ ਕਲਰ ਪਾ ਕੇ ਬਣਾ ਸਕਦੇ ਹੋ। ਮੈਂ ਸਿਰਫ ਮੇਨ ਤੁਹਾਨੂੰ ਕਲਰ ਪਾ ਕੇ ਦਿਖਾਣਾ ਸੀ, ਬਣਾਉਣਾ ਸੀ। ਇਹ ਸਾਡੇ ਚੀਨੀ ਚੰਗੀ ਤਰ੍ਹਾਂ ਘੁਲ ਜਾਵੇ। ਤੇ ਲਓ ਜੀ, ਸਾਡੀ ਚੀਨੀ ਬਿਲਕੁਲ ਘੁਲ ਗਈ। ਆਪਾਂ ਗੈਸ ਨੂੰ ਕਰ ਦਾਂਗੇ ਜੀ ਬੰਦ, ਠੀਕ ਹੈ। ਆਪਾਂ ਹੁਣ ਲੈ ਲਿਆ ਜੀ ਆ ਗ੍ਰੀਨ ਕਲਰ, ਠੀਕ ਹੈ। ਤੁਸੀਂ ਗ੍ਰੀਨ ਕਲਰ ਲੈ ਲੈਣਾ। ਹੁਣ ਇਹਨੂੰ ਆਪਾਂ ਪਾਣੀ ਦੇ ਵਿੱਚ ਘੋਲ ਦੇਣਾ। ਜਿਹੜੀ ਚੀਨੀ ਵਾਲਾ ਪਾਣੀ ਹੈ ਨਾ, ਇਸੇ ਤਰ੍ਹਾਂ ਹੀ ਇਹਨੂੰ ਆਪਾਂ ਘੋਲ ਦਾਂਗੇ। ਤੁਸੀਂ ਜਿੰਨਾ ਚਾਹੋ, ਵੈਸੇ ਕਲਰ ਜੇ ਕੋਸ਼ਿਸ਼ ਕਰਿਓ ਕਿ ਘੱਟ ਤੋਂ ਘੱਟ ਹੀ ਪਾਇਓ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਲੈ ਲਾਂਗੇ ਜੀ ਆਪਣੇ ਚਾਵਲ।
ਤੇ ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਆਪਣੇ ਚਾਵਲ, ਇਹ ਵਾਲੇ ਚਾਵਲ ਨਾ ਆਪਾਂ ਹੁਣ ਇਹਦੇ 'ਚ ਪਾ ਲਾਂਗੇ, ਠੀਕ ਹੈ ਜੀ। ਇਹਨਾਂ ਨੂੰ ਵਧੀਆ ਤਰੀਕੇ ਨਾਲ ਆਪਾਂ, ਤੁਸੀਂ ਚਾਹੋ ਤੇ ਮਿਕਸ ਕਰ ਸਕਦੇ ਹੋ। ਪਾਣੀ ਬਿਲਕੁਲ ਘੱਟ ਹੀ ਕਰਿਓ, ਠੀਕ ਹੈ ਜੀ। ਤੁਸੀਂ ਕਲਰ ਜਿੰਨਾ ਪਾਣਾ ਓਨਾ ਪਾ ਸਕਦੇ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਫਿਰ ਥੋੜਾ ਜਿਹਾ ਕੋਸਾ ਜਿਹਾ ਮਤਲਬ ਰਿਝਾ ਲੈਣਾ, ਠੀਕ ਹੈ। ਆਹ ਦੇਖੋ ਜੀ, ਹੁਣ ਸਾਡੇ ਗ੍ਰੀਨ ਕਲਰ ਦੇ ਵੀ ਚਾਵਲ। ਇਸੇ ਤਰ੍ਹਾਂ ਹੀ ਜਿਹੜੀ ਤੁਸੀਂ ਚਾਹੋ ਆਪਣੇ ਆਪਣੇ ਕਲਰਫੁੱਲ ਚਾਵਲ ਬਣਾ ਸਕਦੇ ਹੋ। ਆਹ ਦੇਖੋ ਜੀ, ਇਹ ਗ੍ਰੀਨ ਕਲਰ ਦੇ, ਘੀਆ ਕਲਰ ਦੇ ਚਾਵਲ ਬਣ ਗਏ, ਔਰੇਂਜ ਕਲਰ ਦੇ। ਇਹ ਜ਼ਿਆਦਾਤਰ ਮੈਂ ਕਲਰਫੁੱਲ ਚਾਵਲ ਤਾਂ ਮੇਨ ਬਣਾਏ ਸੀ ਅੱਜ। ਮੈਂ ਕਿਹਾ ਚਲੋ ਨਾਲੇ ਅੱਜ 15 ਅਗਸਤ ਹੈ, ਠੀਕ ਹੈ ਜੀ, ਇਸ ਕਰਕੇ ਬਣਾਏ ਸੀ। ਨਾਲੇ ਮੈਂ ਕਿਹਾ ਤੁਹਾਨੂੰ ਕਲਰਫੁੱਲ ਚਾਵਲਾਂ ਦੀ ਵੀ ਰੈਸਿਪੀ ਦਿਖਾਵਾਂ ਕਿ ਇਦਾਂ ਹੀ ਤੁਸੀਂ ਦੇਸੀ ਘਿਓ ਦੇ ਵਿੱਚ ਸਿੰਪਲ ਵੀ ਤੜਕਾ ਲਾ ਸਕਦੇ ਹੋ, ਪਹਿਲਾਂ ਬੋਇਲਡ ਕਰਕੇ ਵੀ ਤੜਕਾ ਲਾ ਸਕਦੇ ਹੋ। ਜੇਕਰ ਤੁਸੀਂ ਚਾਹੋ ਤੇ ਕੁੱਕਰ ਵਿੱਚ ਵੀ ਬਣਾ ਸਕਦੇ ਹੋ। ਜਿੱਦਾਂ ਤੁਹਾਨੂੰ ਬੈਟਰ ਪਸੰਦ ਹੋਵੇ, ਉਸੇ ਤਰ੍ਹਾਂ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਇਸੇ ਤਰ੍ਹਾਂ ਫਿਰ ਆਪਾਂ ਆਪਣੀ ਥਾਲੀ ਦੇ ਵਿੱਚ ਅਲੱਗ-ਅਲੱਗ ਕਲਰਾਂ ਦੇ ਹੁਣ ਸਜਾਵਾਂਗੇ। ਜਿਵੇਂ ਆਪਣੇ ਝੰਡੇ ਦੇ ਤਿੰਨ ਕਲਰ ਹੁੰਦੇ ਆ ਨਾ, ਤੇ ਇਸ ਤਰ੍ਹਾਂ ਹੀ ਆਪਾਂ ਆਪਣੇ ਤਿੰਨ ਕਲਰਾਂ ਦੇ ਚਾਵਲ ਬਣਾ ਲਏ ਨੇ। ਇੱਧਰ ਮੇਰੇ ਕੋਲ ਵਾਈਟ ਵੀ ਬਣੇ ਪਏ ਆ, ਗ੍ਰੀਨ ਵੀ ਹੋ ਗਏ, ਔਰੇਂਜ ਵੀ ਹੋ ਗਏ, ਠੀਕ ਹੈ ਜੀ। ਇਸੇ ਤਰ੍ਹਾਂ ਮੈਂ ਤੁਹਾਨੂੰ ਬਣਾ ਕੇ ਬਲਕਿ ਸਜਾ ਕੇ ਵੀ ਦਿਖਾਨੀ ਆ। ਤੇ ਲੋ ਗਾਇਜ਼, ਆਹ ਦੇਖ ਲਓ, ਇੱਧਰ ਆਪਾਂ ਜਿਵੇਂ ਆਪਣੇ ਫਲੈਗ ਦੇ ਕਲਰ ਹੈ ਔਰੇਂਜ, ਵਾਈਟ ਤੇ ਗ੍ਰੀਨ, ਠੀਕ ਹੈ ਜੀ। ਆਹ ਦੇਖੋ, ਮੈਂ ਇਸ ਤਰ੍ਹਾਂ ਸਜਾਤੇ ਨੇ। ਮੈਂ ਕਲਰਫੁੱਲ ਚਾਵਲ ਬਣਾਏ, ਇਸ ਤਰ੍ਹਾਂ ਤੁਸੀਂ ਵੀ ਬਣਾ ਸਕਦੇ ਹੋ। ਜੇਕਰ ਚਾਹੋ ਤੇ ਤੁਸੀਂ ਦੂਸਰੀ ਤਰ੍ਹਾਂ ਵੀ ਬਣਾ ਸਕਦੇ ਹੋ, ਜਿੱਦਾਂ ਤੁਹਾਨੂੰ ਵਧੀਆ ਲੱਗੇ। ਬਲਕਿ ਮੈਨੂੰ ਇਦਾਂ ਹੀ ਅੱਛਾ ਲੱਗਿਆ, ਮੈਂ ਬਣਾਏ। ਬਾਕੀ ਮਤਲਬ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ। ਬਹੁਤ ਸਾਰੀਆਂ ਭੈਣਾਂ ਮੈਨੂੰ ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ, thank you, ਤੁਹਾਡਾ ਬਹੁਤ ਸਾਰਾ ਸ਼ੁਕਰੀਆ। ਤੇ ਇੱਕ ਰਿਕਵੈਸਟ ਕਰੂੰਗੀ ਜੀ, ਜਦੋਂ ਵੀ ਤੁਸੀਂ ਲਾਈਕ ਕਰਦੀਆਂ, ਜਿਹੜੀਆਂ ਭੈਣਾਂ ਮੈਨੂੰ ਵੀਡੀਓ ਨੂੰ ਮੇਰੀ ਨੂੰ ਲਾਈਕ ਕਰਦੀਆਂ ਹੁੰਦੀਆਂ ਹਨਾ ਜੀ, ਉਹ ਮੇਰੀਆਂ ਭੈਣਾਂ ਜਦੋਂ ਉਹਨੇ ਨੀਚੇ ਜਦੋਂ ਆਪਾਂ ਲਾਈਕ ਕਰਦੇ ਹਾਂ ਤਾਂ ਇੱਕ ਹਾਈਪ ਦਾ ਬਟਨ ਆ ਜਾਂਦਾ, ਲਾਈਕ ਕਰਦੇ ਇੱਕਦਮ ਆ ਜਾਂਦਾ, ਉੱਥੇ ਹਾਈਪ ਲਿਖਿਆ ਹੁੰਦਾ। ਜਦੋਂ ਆਪਾਂ ਹਾਈਪ ਨੂੰ ਟੱਚ ਕਰਾਂਗੇ ਨਾ ਤੇ ਨੀਚੇ ਪੁਆਇੰਟ ਦਿੱਤੇ ਹੁੰਦੇ ਆ, ਇੱਕਦਮ ਨੀਚੇ ਆਏਗਾ ਪੁਆਇੰਟ, ਜ਼ਰੂਰ ਦਿਆ ਕਰੋ। ਬਹੁਤ ਸਾਰਾ ਸ਼ੁਕਰੀਆ, ਬਹੁਤ ਸਾਰਾ thank you, ਧੰਨਵਾਦ ਤੁਹਾਡਾ। ਇਦਾਂ ਹੀ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਬਾਕੀ ਆ ਜਾਓ, ਜਿਹਨੇ ਜਿਹਨੇ ਮਿੱਠੇ ਚਾਵਲ ਖਾਣੇ ਆ, ਤੁਹਾਨੂੰ ਖਵਾਉਂਦੇ ਆ। ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ ਆ। ਜਿਵੇਂ ਤੁਸੀਂ ਚਾਹੋ ਉਸ ਤਰ੍ਹਾਂ ਹੀ ਬਣਾ ਸਕਦੇ ਹੋ। ਜਿਹੜੇ ਮੈਂ ਤੁਹਾਨੂੰ ਕੜਾਈ ਵਾਲੇ ਦੱਸੇ ਆ, ਕੜਾਈ ਦੇ ਵਿੱਚ ਵੀ ਤੁਸੀਂ ਤੜਕਾ ਲਾ ਕੇ ਸਾਰੀ ਚੀਜ਼ ਦਾ ਡਰਾਈ ਫਰੂਟ ਪਾ ਕੇ ਕੁਝ ਵੀ ਬਣਾ ਸਕਦੇ ਹੋ। ਸੋਗੀ ਪਾ ਲਓ, ਕੁਝ ਵੀ ਜੋ ਤੁਹਾਡਾ ਟੇਸਟ ਹੈ, ਠੀਕ ਹੈ ਜੀ। ਬਾਕੀ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਮੈਨੂੰ ਦੱਸਿਓ ਕਿਹੜੇ ਤੁਹਾਨੂੰ ਵਧੀਆ ਲੱਗਿਆ ਚਾਵਲ, ਇਹ ਵਾਲਾ ਤਰੀਕਾ ਵਧੀਆ ਲੱਗਿਆ ਜਾਂ ਸਿੰਪਲ ਵਾਲਾ ਤਰੀਕਾ ਵਧੀਆ ਲੱਗਿਆ, ਠੀਕ ਹੈ। ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।